ਲੈ ਵੀ ਗੁਰਮਤਿਆ, ਲੈ ਵੀ ਜੱਸਿਆ, ਹੁਣ ਫੜ ਲੋ ਤਿਆਰੀ, ਮੈਚ ਆ ਫਾਈਨਲ। ਗੱਲ ਵੱਖਰੀ ਬੂਟਾ ਅਣਦਾਣੇ ਵਾਲਾ ਏ। ਕਬੱਡੀ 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 ਕਬੱਡੀ। ਓ ਥਾਂ ਉਹ ਅੰਮ੍ਰਿਤ ਉੱਭੇ ਵਾਲੇ ਦਾ ਮੇਰੇ ਵੀਰੋ, ਨਾਲ ਸੀਲੋ ਵੱਡਾ ਜਾਫੀ ਖੇਡ ਕਬੱਡੀ ਦਾ। ਆਓ ਬਬਰਾ ਠੀਕਰੀ ਵਾਲੀਆ ਜ਼ਿਲ੍ਹੇ ਬਰਨਾਲੇ ਦਾ, ਦੂਜੇ ਪਾਸੇ ਹਰਿਆਣੇ ਦੇ ਜ਼ਿਲ੍ਹੇ ਜੀਂਦ ਦਾ ਸੀਲੋ ਈਲੋ ਏਲੋ। ਵੱਜ ਕੇ 18 ਮਿੰਟ ਦਾ ਸਮਾਂ ਹੋ ਚੁੱਕਿਆ ਹੈ, ਬਹੁਤ ਸਮੇਂ ਨਾਲ ਫਾਈਨਲ ਹੋ ਰਿਹਾ ਹੈ। ਆਓ ਬੂਟਾ ਅਣਦਾਣੇ ਵਾਲਾ, ਬੂਟਾ ਅਣਦਾਣੇ ਵਾਲਾ ਇਹ ਬਨਾਰਸੀ ਦੇ ਇਲਾਕੇ। ਗੁਰਵਿੰਦਰ ਚਹਿਲ ਵੱਲੋਂ 1100 ਦਾ ਜੱਫਾ ਅੰਬਰ ਤੋਂ ਭਿਆਲੇ ਦਾ ਮੇਰੇ ਵੀਰੋ। ਏ ਪਰ ਸਿਸਰ ਵਾਲਾ ਆਓ
ਰਤਾ ਬੇ ਉਹ ਪਲੰਟੀ ਦੀ ਖੇਡ ਕਲਾਬਾਂ, ਪਰ ਆ ਕਹਿੰਦੇ shillu ਬੂਰੀਆ ਟੱਕਰ ਦੋ ਕਬੱਡੀ ਦੇ ਸਟਾਰਾਂ ਦੀ, ਆ ਟੱਕਰ ਕਹਿੰਦੀ ਸਰਾ।
ਏ ਕਬੱਡੀ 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 ਕਬੱਡੀ। ਏ ਰਮਾਲ ਘੁੰਮ ਗਏ, ਰਮਾਲ ਉਹ ਘੁੰਮ ਗਏ। ਉਹ ਲਹਿਰੇ ਵਾਲਾ ਕਰਦੇ ਗੱਲ ਮੁੰਡੇ ਦੀ।
ਹਾਂ ਹਾਂ ਬਾਈ, ਜਿੰਨੇ ਬੈਠੇ ਹੋ ਨਜ਼ਾਰਾ ਆਇਆ ਕਿ ਨਹੀਂ?
ਹੋ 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 ਹੋ।